13 ਕੈਂਡੀਡੇਟ ਤੁਹਾਨੂੰ ਨਹੀਂ ਲੱਭ ਸਕੇ ਭਗਵੰਤ ਮਾਨ ਜੀ ਪਹਿਲੇ ਤੁਸੀਂ ਪੰਜ ਮੰਤਰੀ ਫਕਰੇ ਹਲਾਲ ਕਰਨ ਵਾਸਤੇ ਲੈ ਕੇ ਗਏ ਉਹਨਾਂ ਦੇ ਚਿਹਰੇ ਮੋਰਿਆ ਤੇ ਰੰਗ ਉਡੇ ਸਾਰੇ ਮਹਿਸੂਸ ਕਰਦੇ ਮੈਂ ਤੁਹਾਨੂੰ ਇਹ ਮੰਤਰੀ ਵੀਰਾਂ ਨੂੰ ਵੀ ਕਿਹਣਾ ਚਾਹੂੰ ਇਹਨਾਂ ਤੁਹਾਨੂੰ ਸ਼ਹੀਦ ਵੀ ਕਰਾਣਾ ਤੁਹਾਡੇ ਮਹਿਕਮੇ ਵੀ ਕੋਲ ਕਿਉਂਕਿ ਇਹਨਾਂ ਦੇ ਮਹਿਕਮਾ ਦਾ ਸੌਦਾ ਤਾਂ ਨਵੇਂ ਨਾ ਹੋ ਰਿਹਾ ਇਹਨਾਂ ਦੇ ਮਹਿਕਮਾ ਦਾ ਸੌਦਾ ਤੇ ਨਵੇਂ ਪੈਕੇਜ ਤਿਆਰ ਕੀਤੇ ਜਾਂਦੇ ਇੱਕ ਪੈਕੇਜ ਤਾਂ ਚਲਾ ਗਿਆ ਇਹਦੇ ਨਾਲ ਪੈਕੇਜ ਕੀ ਹੋਇਆ ਮਾਲੀ ਮਦਦ ਮੈਨੂੰ ਰਕਮ ਵੀ ਪਤਾ ਉਹ ਮੈਂ ਕਿਸੇ ਟਾਈਮ ਲੇਟਰ ਡਿਸਕਲੋਜ਼ ਕਰਾਂਗਾ ਬੜੀ ਭਾਰੀ ਰਕਮ ਦਾ ਸੌਦਾ ਕੀਤਾ ਗਿਆ ਜਿਸ ਸੀਟ ਨੂੰ ਹਣ ਚੱਬੇਵਾਲ ਸਾਹਿਬ ਪਾਰਲੀਮੈਂਟ ਦੀ ਸੀਟ ਉਹਨਾਂ ਨੇ ਕਸ ਕੀਤੀ ਗਈ ਜਿਹੜੀ ਸੀਟ ਤੋਂ ਅਸਤੀਫਾ ਦੇਣਗੇ ਇਹਨਾਂ ਦਾ ਛੋਟਾ ਭਾਈ ਲੜੇਗਾ ਤੇ ਆਂਦੇ ਟਾਈਮ ਬਾਅਦ ਇਹ ਗੱਲ ਕਹੀ ਗਈ ਕਿ ਆ ਜਿਹੜੇ ਮੰਤਰੀ ਨੇ ਲਾ ਰੂਲ ਸਾਰੇ ਜਿਹੜਾ ਇਹਨਾਂ ਦਾ ਕੋਈ ਇੱਕ ਅਦਾ ਚੰਗਾ ਵਿਭਾਗਾਂ ਵੀ ਤਲ। ਇਸ ਕਿਸਮ ਦੀ ਆਫਰ ਕੁਝ ਹੋਰ ਲੋਕਾਂ ਨੇ ਵੀ ਕਰਨ ਦੀ ਕੋਸ਼ਿਸ਼ ਕੀਤੀ। ਕੁਝ ਹੋਰ ਲੋਕਾਂ ਨੂੰ ਵੀ ਇਸ ਕਿਸਮ ਦੀ ਕੋਸ਼ਿਸ਼ ਕੀਤੀ ਗਈ, ਪ੍ਰਮਾਨ ਦੀ ਕੋਸ਼ਿਸ਼ ਕੀਤੀ ਗਈ। ਇਹ ਕੱਲ੍ਹ ਸਾਫ ਸਪਸ਼ਟ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਹੋ ਚੁੱਕੀ ਹੈ ਕਿ ਆਪ ਬਿਲਕੁਲ ਨਸਤੇ ਦੇ ਬੂਤ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੋਂ ਬਾਅਦ ਹੋ ਗਏ। ਬੜੀ ਅਫਸੋਸ ਦੀ ਗੱਲ ਹੈ ਕਿ ਭਗਵੰਤ ਮਾਨ ਜੀ ਤੁਸੀਂ ਪੰਜ ਆਪਣੇ ਮინისტრ ਲੜਾਏ ਤੁਹਾਡੇ ਕੋ ਕੋਈ ਵੋਲੰਟੀਅਰ ਨਹੀਂ ਲੱਭਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਉਹ ਜਮਾਤਾਂ ਜਿਹਨੂੰ ਵੀ ਖੜਾ ਕਰਨੇ ਆ ਪਾਰਟੀ ਦੇ ਨਾਮ ਦੀ ਵੋਟ ਪੈਂਦੀ ਆਦਮੀ ਨੂੰ ਤੇ ਪੈਂਦੀ ਫੇਰ ਦੋ ਨੋਨ ਡਿਫੈਕਟਰ ਹੱਥ ਆਇਆ ਹੁਣ ਨੋਨ ਡਿਫੈਕਟਰ ਲੈ ਕੇ ਗਿਆ ਜਲੰਧਰ ਵਾਲਾ ਸੁਸ਼ੀਲ ਰਿੰਕੂ ਤੇ ਫਤਿਹਗੜ੍ਹ ਸਾਹਿਬ ਸੀਟ ਵਾਲਾ ਜੀਪੀ ਸਾਹਿਬ ਜੀਪੀ ਸਾਹਿਬ ਪਹਿਲੇ ਅਕਾਲੀ ਦਲ ਵਿੱਚ ਸਨ ਫਿਰ ਉਹ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਪੀਬੀਪੀ ਚ ਗਏ ਉਥੋਂ ਕਾਂਗਰਸ ਚ ਆਏ ਹੁਣ ਕਾਂਗਰਸ ਚੋਂ ਖੀਰ ਜਾ ਕੇ ਆਪ ਦੇ ਵਿੱਚ ਲੈ ਇਸ ਕਿਸਮ ਦੇ ਲੋਕ ਮੈਂ ਉਹਨਾਂ ਆਪ ਦੇ ਵੌਲੰਟੀਅਰਜ਼ ਨੂੰ ਤੇ ਆਪ ਦੇ ਐਮਐਲਏਜ਼ ਨੂੰ ਇਹ ਚੇਤਾਵਨੀ ਦੇਣਾ ਚਾਹਨਾ ਅੱਜ ਭਗਵੰਤ ਮਾਨ ਜੀ ਤੁਸੀਂ ਪੁੱਛਿਆ ਉਸ ਹਲਕੇ ਦਾ ਜਿੱਥੋਂ ਤੁਸੀਂ ਇਹਨੂੰ ਪਾਰਲੀਮੈਂਟ ਜਿਸ ਐਮ.ਐਲ.ਏ ਨੂੰ ਰਾਖ ਆਂਦਾ ਉਹਦੇ ਮਨ ਤੇ ਕੀ ਬੀਤ ਇਸ ਕਿਸਮ ਦਾ ਤੁਸੀਂ ਮੈਸੇਜ ਦੇ ਦੇ ਨੌ ਦੀਆਂ ਨੌ ਅਸੈਂਬਲੀ ਹਲਕੇ ਫਤੇਗੜ ਸਾਹਿਬ ਦੇ ਆਪ ਦੇ ਕੋਲ ਤੇ ਜੇ ਨੌ ਦੇ ਨੌ ਵਿੱਚੋਂ ਤੁਸੀਂ ਇੱਕ ਬੰਦਾ ਵੀ ਨਹੀਂ ਲੱਭ ਸਕੇ ਕਾਂਗਰਸ ਦਾ ਇੱਕ ਨੋਨ ਡਿਫੈਕਟਰ ਇੱਕ ਹਾਰਿਆ ਹੋਇਆ ਵਿਅਕਤੀ ਨੂੰ ਤੁਸੀਂ ਪਾਰਲੀਮੈਂਟ ਇਲੈਕਸ਼ਨ ਲੜਾ ਰਹੇ ਹੋ ਤਾਂ ਮਤਲਬ ਤੁਸੀਂ ਕੰਪਲੀਟਲੀ politically bankrupt ਹੋ ਚੁੱਕੇ ਤਾਨੂੰ ਪੂਰ ਪਤਾ ਕਿ ਸਾਡਾ ਬੰਦਾ ਇਸ ਤੋਂ ਪਹਿਲੇ ਜਲੰਧਰ ਵਿੱਚ ਰਿੰਕੂ ਲੈ ਕੇ ਹੁਣ ਚੱਬੇਵਾਲ ਸਾਹਿਬ ਨੂੰ ਤਿਆਰ ਕਰ ਲਿਆ ਇੱਕ ਆਪਣੇ ਨਾਲ ਦਾ ਹੀ ਅੱਗੇ ਹੀ ਭਗਵੰਤ ਮਾਨ ਜੀ ਪੰਜਾਬ ਬਹੁਤ ਵੱਡੀ ਕੀਮਤ ਤੁਹਾਨੂੰ ਮੁੱਖ ਮੰਤਰੀ ਦੀ ਤੁਹਾਨੂੰ ਬਣਾ ਕੇ ਬਹੁਤ ਵੱਡੀ ਕੀਮਤ ਅਦਾ ਕਰਦੇ ਇੱਕ ਤੁਸੀਂ ਆਪਣੀ ਸਾਈਡ ਇੱਕ ਇੱਕ ਜੁਲੀਅਨ ਆਪਣੇ ਨਾਲ ਦਾ ਕਮੇਡੀਅਨ ਰਹਿਣ ਵਾਲਾ ਸੰਗਰੂਰ ਦਾ ਟਿਕਟ ਉਹਨੂੰ ਫਰੀਦਕੋਟ ਤੋਂ ਦੇ ਦਿੱਤੀ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਲੋਕ ਤੇ ਫਰੀਦਕੋਟ ਦੇ ਲੋਕ ਤੁਸੀਂ ਜਿੰਨੂੰ ਮਰਜ਼ੀ ਕਰ ਦੋਗੇ ਕਿ ਤੁਹਾਡੀ ਕਾੜ ਦੀ ਹੱਡੀ ਹਰ ਵਾਰ ਚੜ ਜਾਏਗੀ ਇਹ ਲੋਕ ਐਕਸੈਪਟ ਕਰ ਲੈਣਗੇ ਉਸ ਕੰਪਲੀਟਲੀ ਇਹ ਲੋਕ ਰਿਜੈਕਟ ਉਹ ਤੋਂ ਮੈਂ ਪੰਜਾਬ ਦੇ ਕਾਂਗਰਸ ਦੇ ਕਾਡਰਾਂ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਨੂੰ ਅੱਜ ਅਪੀਲ ਕਰਨਾ ਚਾਹੁੰਦਾ ਕਿ ਇਹ ਸਪਾਰਟੀ ਦਾ ਚਿਹਰਾ ਮੋਰਾ ਤੁਹਾਡੇ ਸਾਹਮਣੇ ਆ ਗਿਆ ਨਾ ਇਹਨਾਂ ਸਿਕਿਉਰਟੀ ਚੜੀ ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ ਵਿੱਚੋਂ ਚੱਲਾਂਗੇ ਜਿਹਨੂੰ ਸਿਕਿਉਰਟੀ ਚਾਹੀਦੀ ਉਹ ਪੋਲਟਰੀ ਫਾਰਮ ਖੋਲੋ ਅਸੀਂ ਛੋਟੀਆਂ ਦੋ ਦੋ ਤਿੰਨ ਤਿੰਨ ਕਬਰਿਆਂ ਜੋ ਗੁਜ਼ਾਰਾ ਕਰਨ ਵਾਲੇ ਆਂ ਪੰਜ ਪੰਜ ਕੋਠੀਆਂ ਨੇ ਐਸਤੇ 11 11 ਹਰ ਸੋ ਬੰਦਾ ਸੀ ਐਮ ਦੀ ਸਿਕਿਉਰਟੀ ਤੇ 134 ਗੱਡੀਆਂ ਦਾ ਕਾਫਲਾ ਇਹਨਾਂ ਨਾਲ ਚੱਲਦਾ ਟੋਟਲੀ ਇਹ ਬੈਂਕਰਪਟ ਸਰਕਾਰ ਵੀ ਹੋ ਚੁੱਕੀ ਤਾਂ ਸੂਬਾ ਵੀ ਕਰ ਦ। ਇਹੀ ਕੇਜਰੀਵਾਲ ਸਾਹਿਬ ਨੂੰ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਵਾਇਆ ਸੀ ਕਿ ਸਾਨੂੰ ਮੌਕਾ ਦਿਓ 4 ਹਫਤਿਆਂ ਦੇ ਵਿੱਚ ਬਰਗਾੜੀ ਤੇ ਬੈਬਲ ਕਲਾ ਦਾ ਇਸ਼ੂ ਮੈਂ ਦੂਰ ਕਰੂੰਗਾ ਕਿਉਂਕਿ ਜਿਹੜੀ ਉੱਥੇ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਬਣੀ ਸੀ ਉਹਦਾ ਇੱਕ ਇੰਪੋਰਟੈਂਟ ਮੈਂਬਰ ਉਸ ਟਾਈਮ ਸੱਜੇ ਹੱਥ ਇਹਨਾਂ ਦੇ ਖੜਾ ਸੀ ਕੁਮਨ ਵਿਜੇ ਪ੍ਰਤਾਪ ਸੇ ਮੈਂ ਪੁੱਛਣਾ ਚਾਹੂੰਗਾ ਕੇਜਰੀਵਾਲ ਸਾਹਿਬ ਇੱਕ ਜਰਨਲ ਨੂੰ ਤੁਸੀਂ ਲਿਆ ਕੇ ਮਿੱਟੀ ਵਿੱਚ ਰੋਲ ਦਿੱਤਾ ਕੁਮਰ ਵਿਜੇ ਪ੍ਰਤਾਪ 13 ਸਾਲ ਉਹਦੀ ਆਈਪੀਐਸ ਦੀ ਸਰਵਿਸ ਰਹੀ ਦੀ ਸੀ ਹੁਣ ਉਹ ਤਰਲੇ ਮਾਰਦਾ ਕੁਰਲੰਧਾ ਅਸੈਂਬਲੀ ਚ ਕੇ ਮੈਨੂੰ 5 ਮਿੰਟ ਹੀ ਬਰਗਾੜੀ ਤੇ ਬਾਈਬਲ ਕਲਾ ਦੇ ਜਿਹੜਾ ਇਸ਼ੂ ਉਹਦੇ ਤੇ ਗੱਲ ਕਰਨ ਦਾ ਮੌਕਾ ਮਿਲੇ 2 ਸਾਲ ਤੁਸੀਂ ਇਹਨਾਂ ਨੂੰ ਟਾਈਮ ਬ ਦਿੱਤਾ ਮਾਲ ਸਾਹਿਬ ਤੁਸੀਂ ਤੇ ਬਣ ਕੇ ਜਰਨਲ ਤੇ ਤੁਹਾਡੀ ਜਗ੍ਹਾ ਤੇ ਤੁਸੀਂ ਬਚਾਤਾ ਹੁਣ ਕੁਮਰ ਵਿਜੇ ਪ੍ਰਤਾਪ ਇਸ ਤਰ੍ਹਾਂ ਹੀ ਭਗਵੰਤ ਮਾਨ ਵੇਖੋ ਮੇਰਾ ਡਾਇਰੈਕਟ ਚਾਰਜ ਪਹਿਲੇ ਵੀ ਸੀ ਤੇ ਅੱਜ ਵੀ ਭਗਵੰਤ ਮਾਨ ਡਾਇਰੈਕਟਲੀ ਭਾਜਪਾ ਦੀ ਦਿੱਲੀ ਲੀਡਰਸ਼ਿਪ ਦੇ ਇਸ਼ਾਰੇ ਤੇ ਚੱਲਦਾ ਆਲੇ ਸੂਬਿਆਂ ਦੇ ਵਿੱਚ ਥੋੜੀ-ਮੋਟੀ ਕੋਈ ਅੰਡਰਸਟੈਂਡਿੰਗ ਇੰਡੀਆ ਬਲੋਕ ਨੇ ਇਹਨਾਂ ਦੀ ਹੈ ਕੋਈ ਇੱਕ ਵੀ ਬੰਦਾ ਵੇਖਿਆ ਇਹਨਾਂ ਨੇ ਕੋ ਅਕਾਲੀ ਦਲ ਦਾ ਜਾਂ ਭਾਜਪਾ ਦਾ ਤੋੜਿਆ ਜਦੋਂ ਵੀ ਤੋੜ ਰਹੇ ਨੇ ਕਾਂਗਰਸ ਦਾ ਤੋੜ ਰੇ ਨੇ ਕਿਉਂਕਿ ਭਾਜਪਾ ਦਾ ਇਹਨਾਂ ਨੂੰ ਕਹਿਣਾ ਕਿ ਕਿਸਾਨਾਂ ਨੇ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਕਿ ਅਸੀਂ ਪੰਜਾਬ ਜਾ ਕੇ ਬੀਜੇਪੀ ਨੂੰ ਨਸਤੇ ਨਬੂਦ ਕਰ ਦਵਾਂਗੇ